ਸਭ ਤੋਂ ਵੱਡੀ ਗੱਲ ਇਹ ਹੈ, ਮੈਂ ਬਹੁਤ ਸਾਰੇ ਫੰਕਸ਼ਨਾਂ ਤੇ ਜਾਂਦਾ ਪਿੰਡਾਂ 'ਚ, ਖਾਸ ਤੌਰ ਤੇ ਮਾਵਾਂ ਭੈਣਾਂ ਦੀ ਮੇਰੇ ਕੋਲੇ ਇਹ ਮੰਗ ਹੁੰਦੀ ਹੈ ਕਿ ਜੀ ਪਿੰਡਾਂ 'ਚ ਬੱਸਾਂ ਆਉਣੀਆਂ ਹਟ ਗਈਆਂ ਜੀ, ਬੱਸਾਂ ਆਉਣੋਂ ਬੰਦ ਹੋ ਗਈਆਂ, ਵੀ ਜਾਂ ਤਾਂ ਜੀ ਕਿਸੇ ਨੂੰ ਹੱਥ ਦਿੰਨੇ ਆ ਜਾਂ ਈਵਨ ਸਕੂਲ ਦੀਆਂ ਬੱਚੀਆਂ ਟਰਾਲੀਆਂ ਦੇ ਡਾਲਿਆਂ ਦੇ ਮਗਰ ਲਮਕ ਲਮਕ ਕੇ ਜਾਂਦੀਆਂ। ਚਲੋ ਅਸੀਂ ਸਕੂਲਾਂ 'ਚ ਤਾਂ ਅਸੀਂ ਬੱਸਾਂ ਵੀ ਦੇ ਰਹੇ ਹਾਂ। ਹੁਣ ਇਸ ਵਕਤ ਪੰਜਾਬ ਦੇ ਵੀਹ ਹਜ਼ਾਰ ਬੱਚੇ, ਜਿਹਦੇ ਚੋਂ ਘੱਟੋ ਘੱਟ ਚੌਦਾਂ ਤੋਂ ਪੰਦਰਾਂ ਹਜ਼ਾਰ ਕੁੜੀਆਂ ਨੇ, ਉਹ ਸਕੂਲ ਜਿਹੜੇ ਨੇ ਬੱਸਾਂ ਦੇ ਵਿੱਚ ਜਾਂਦੇ ਆ ਤੇ ਬੱਸਾਂ 'ਚ ਹੀ ਵਾਪਸ ਆਉਂਦੇ ਆ। ਉਹ ਕਿਉਂਕਿ ਕਈ ਵਾਰੀ ਅੱਠਵੀਂ ਦਾ ਸਕੂਲ ਪਿੰਡ 'ਚ ਹੈ, ਦਸਵੀਂ ਦਾ ਤੋਂ ਨਾਲ ਦੇ ਪਿੰਡ 'ਚ ਹੈ, ਤਾਂ ਉੱਥੇ ਜਾਣਾ ਆਉਣਾ ਬਹੁਤ ਮੁਸ਼ਕਲ ਹੋ ਜਾਂਦਾ ਸੀ, ਉਹ ਵੀ ਦੇ ਰਹੇ ਆ। ਤੇ ਮੈਂ ਇੱਕ ਧੂਰੀ ਦੇ ਇਲਾਕੇ 'ਚ ਮੈਂ ਇੱਕ ਵੋਟਾਂ ਵੇਲੇ ਫਿਰਦਾ ਸੀ ਤਾਂ ਮੈਨੂੰ ਇੱਕ ਮਾਤਾ ਨੇ ਹੱਥ ਦੇ ਕੇ ਗੱਡੀ ਰੋਕ ਲਈ। ਮੈਂ ਉਹਦੀ ਸਭ ਤੋਂ ਵੱਡੀ ਮੰਗ ਇਹ ਸੀ, ਪੁੱਤ ਮੈਂ ਤੁਰੀ ਜਾਂਦੀ ਹਾਂ, ਮੈਂ ਹੁਣ ਇੰਨੇ ਕਿਲੋਮੀਟਰ ਜਾਣਾ ਉੱਥੇ ਸ਼ਹਿਰ 'ਚ, ਕੋਈ ਬੱਸ ਨਹੀਂ ਆਉਂਦੀ ਸਾਡੇ। ਮੈਂ ਕਿਹਾ ਵੀ ਮੈਂ ਉਹਦੇ ਨਾਲ ਵਾਅਦਾ ਕੀਤਾ ਸੀ, ਮੈਂ ਕਿਹਾ ਵੀ ਬੱਸਾਂ ਆਉਣਗੀਆਂ ਤੁਹਾਡੇ। ਤੇ ਬੱਸਾਂ ਜਦੋਂ ਚਲਾਉਣ ਦੀ ਗੱਲ ਕਰੀ ਤਾਂ ਸੜਕਾਂ ਹੈ ਨਹੀਂ ਸੀ, ਪਿੰਡਾਂ ਦੀਆਂ ਸੜਕਾਂ ਹੀ ਟੁੱਟੀਆਂ ਪਈਆਂ। ਤਾਂ ਹੁਣ ਤਰਤਾਲੀ ਹਜ਼ਾਰ ਕਿਲੋਮੀਟਰ ਸੜਕਾਂ, ਜਿਹਦੇ ਚੋਂ ਉੱਨੀ ਹਜ਼ਾਰ ਇਕੱਲੇ ਪਿੰਡਾਂ ਦੀਆਂ ਸੜਕਾਂ ਨੇ, ਲਿੰਕ ਸੜਕਾਂ।